ਸਤਿ ਸ਼੍ਰੀ ਅਕਾਲ, ਮੈਂ ਹਾਂ Gurpreet Singh. ਅੱਜ ਤਿੰਨ ਮਸਲਿਆਂ ਤੇ ਗੱਲਬਾਤ ਕਰਾਂਗੇ। ਪਹਿਲਾ ਹੈ ਕਿਸਾਨਾਂ ਦਾ, ਤਾਂ ਦੂਸਰਾ ਮਸਲਾ ਜਿਹੜਾ ਹੈ narainsinghchaura ਨੂੰ ਪੰਥ ਵਿੱਚੋਂ ਛੇਕਣ ਦੀ ਮੰਗ ਕੀਤੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਤੇ ਤੀਜਾ ਮਸਲਾ ਹੈ ਸ਼੍ਰੋਮਣੀ ਅਕਾਲੀ ਦਲ ਦੀ ਸੁਧਾਰ ਲਹਿਰ ਭੰਗ ਕਰ ਦਿੱਤੀ ਗਈ ਹੈ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ Harjinder Singh Dhillon ਸਾਡੇ ਨਾਲ ਨੇ। ਹਰਜਿੰਦਰ, ਕਿਵੇਂ ਦੇਖਦੇ ਹੋ? ਅੱਜ ਪਹਿਲਾਂ ਗੱਲ ਕਰ ਲੈਂਦੇ ਆਪਾਂ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਭੰਗ ਕਰ ਦਿੱਤੀ ਗਈ ਹੈ ਕਿਉਂਕਿ ਜਥੇਦਾਰ ਸਾਹਿਬ ਦੇ ਵੱਲੋਂ ਚੁੱਲ੍ਹੇ ਚੌਂਕੇ ਸਮੇਟਣ ਦਾ ਹੁਕਮ ਦਿੱਤਾ ਗਿਆ ਸੀ। ਅੱਜ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨੇ ਐਲਾਨ ਕਰਤਾ ਕਿ ਇਹ ਅਸੀਂ ਭੰਗ ਕਰਤੀ ਤੇ ਸ਼੍ਰੋਮਣੀ ਅਕਾਲੀ ਦਲ ਦੀ ਅੱਗੇ ਮਜ਼ਬੂਤੀ ਲਈ ਕੰਮ ਕਰਾਂਗੇ।
ਦੇਖੋ ਗੁਰਪ੍ਰੀਤ, ਆਪਾਂ ਥੋੜ੍ਹੇ ਦਿਨ ਪਹਿਲਾਂ ਜਿਹੜਾ ਕਿ ਇੱਕ ਮਸਲਾ ਸਾਂਝਾ ਕੀਤਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੌਣ ਹੋਏਗਾ।
ਹੂੰ
ਸ਼੍ਰੋਮਣੀ ਅਕਾਲੀ ਦਲ, ਆਪਾਂ ਉਹਦੇ ਵਿੱਚ ਗੱਲ ਇਹ ਵੀ ਕਰੀ ਸੀ ਕਿ ਜਿਹੜੀ ਸ਼ਹੀਦਾਂ ਦੇ ਖੂਨ ਚੋਂ ਨਿਕਲੀ ਪਾਰਟੀ ਆ, ਤੇ ਅੱਜ ਉਹੀ ਗੱਲ ਬੀਬੀ ਜੰਗੀਰ ਕੌਰ ਕਹਿੰਦੇ ਨਜ਼ਰ ਆਏ ਨੇ ਮੀਡੀਆ ਦੇ ਸਾਹਮਣੇ ਵੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ ਉਹ ਸ਼ਹੀਦਾਂ ਦੇ ਖੂਨ ਚੋਂ ਨਿਕਲੀ ਪਾਰਟੀ ਆ।
ਹੂੰ
ਤੇ ਉਹੀ ਗੱਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਪ੍ਰਧਾਨ ਬਣਾਏ ਸੀ ਵਡਾਲਾ ਸਾਹਿਬ, ਉਹਨਾਂ ਨੇ ਕਿਹਾ ਕਿ ਅਸੀਂ ਅਕਾਲੀ ਸੀਗੇ, ਅਕਾਲੀ ਹੀ ਮਰਾਂਗੇ।
ਹੂੰ ਹੂੰ
ਅਸੀਂ ਪਹਿਲਾਂ ਵੀ ਕਹਿੰਦੇ ਰਹੇ ਹਾਂ ਤੇ ਹੁਣ ਵੀ ਕਹਿੰਦੇ ਰਹੇ ਹਾਂ। ਤੇ ਫਿਰ ਜੇ ਉਹਨਾਂ ਦੀਆਂ ਇਹ ਸਟੇਟਮੈਂਟਾਂ ਆ ਰਹੀਆਂ ਨੇ ਅੱਜ, ਤਾਂ ਥੋੜ੍ਹੇ ਦਿਨ ਪਹਿਲਾਂ ਕੀ ਹੋਇਆ ਸੀ, ਕਿਉਂ ਅੱਡ ਹੋਏ, ਇਹ ਵੀ ਬਹੁਤ ਵੱਡੇ ਸਵਾਲ ਖੜ੍ਹੇ ਹੁੰਦੇ ਨੇ।
ਹੂੰ
ਜਿਹੜੀ ਉਹਨਾਂ ਨੇ ਭੰਗ ਕਰਤੀ ਆ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ, ਉਹ ਬਹੁਤ ਵਧੀਆ ਗੱਲ ਕੀਤੀ ਆ ਉਹਨਾਂ ਨੇ, ਬਹੁਤ ਚੰਗੀ ਗੱਲ ਆ ਕਿ ਇੱਕ ਪਲੇਟਫਾਰਮ ਤੇ ਖੜ੍ਹੇ ਹੋ ਕੇ ਲੜਨਾ ਚਾਹੀਦਾ, ਕਿਉਂਕਿ ਪੰਜਾਬ ਦੀ ਗੱਲ ਕਰਨ ਦੇ ਲਈ ਵਿਰੋਧੀ ਧਿਰ ਦਾ ਸਟਰੋਂਗ ਹੋਣਾ ਬਹੁਤ ਲਾਜ਼ਮੀ ਆ।
ਹੂੰ
ਜੇਕਰ ਵਿਰੋਧੀ ਧਿਰ ਸੱਤਾ ਧਿਰ ਨੂੰ ਸਵਾਲ ਨਹੀਂ ਕਰੂਗੀ ਤਾਂ ਆਮ ਲੋਕਾਂ ਦੀ ਗੱਲ ਕਿਤੇ ਨਹੀਂ ਸੁਣੀ ਜਾਣੀ। ਇਹ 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 ਤਾਂ ਇੱਕ ਬਹੁਤ ਹੀ ਜਿਹੜਾ ਕਿ ਆਪਾਂ ਸ਼ਲਾਘਾਯੋਗ ਇਸ ਨੂੰ ਕਹਾਂਗੇ ਕਿ ਜਥੇਦਾਰ ਸਾਹਿਬ ਦੀ ਗੱਲ ਦੇ ਉੱਪਰ ਇਹਨਾਂ ਨੇ ਫੁੱਲ ਚੜ੍ਹਾਏ ਆ, ਜਿਹੜੀ ਕਿ ਸੁਧਾਰ ਲਹਿਰ ਨੂੰ ਭੰਗ ਕੀਤਾ ਗਿਆ ਤੇ ਅਕਾਲੀ ਦਲ ਦੀ ਮਜ਼ਬੂਤੀ ਲਈ ਲੜਿਆ ਜਾ ਰਿਹਾ।
ਹੂੰ ਹੂੰ ਹੂੰ
ਪਰ ਸਵਾਲ ਇੱਥੇ ਇਹ ਖੜ੍ਹਾ ਹੁੰਦਾ ਕਿ ਜਿਹੜੀਆਂ ਬਾਕੀ ਦੀਆਂ ਅਕਾਲੀ ਦਲ ਨੇ ਉਹ ਵੀ ਭੰਗ ਹੋ ਕੇ ਇੱਕ ਪਲੇਟਫਾਰਮ ਤੇ ਆਉਣਗੀਆਂ?
ਉਹਨਾਂ ਦਾ ਤਾਂ ਕੋਈ ਨਾਮੋ ਨਾ ਜ਼ਿਕਰ ਕੁਛ ਵੀ ਨਹੀਂ ਕੀਤਾ ਗਿਆ।
ਕੁਛ ਵੀ ਨਹੀਂ ਜ਼ਿਕਰ ਕੀਤਾ। ਦੇਖੋ, ਸ਼੍ਰੋਮਣੀ ਅਕਾਲੀ ਦਲ, ਜਦੋਂ ਤੁਸੀਂ ਅੰਮ੍ਰਿਤਸਰ ਐਲਾਨਨਾਮਾ ਪੜ੍ਹਦੇ ਹੋ ਨਾ, ਅੰਮ੍ਰਿਤਸਰ ਐਲਾਨਨਾਮੇ ਦੇ ਵਿੱਚ ਬਹੁਤ ਕੁਛ ਲਿਖਿਆ ਗਿਆ ਸੀ।
ਹੂੰ
ਉਸ ਦੇ ਵਿੱਚ ਭਾਈ ਜਸਮੇਰ ਸਿੰਘ ਬਾਲਾ, ਕੈਪਟਨ ਅਮਰਿੰਦਰ ਸਿੰਘ, ਠੀਕ ਆ, ਤੇ ਭਾਈ ਮਨਜੀਤ ਸਿੰਘ ਉਸ ਵਕਤ ਦੇ ਜਿਹੜੇ ਜਥੇਦਾਰ ਸੀ, ਉਹਨਾਂ ਦੇ ਵੱਲੋਂ ਇੱਕ ਸਾਈਨ ਲਿਖੇ ਗਏ ਦਿੱਤੇ ਗਏ ਸੀ ਨਾ ਕਰਕੇ, ਤੇ ਵੀ ਜਿਹੜੀ ਅਕਾਲੀ ਦਲ ਆ ਉਹ ਵੱਧ ਅਧਿਕਾਰਾਂ ਦੀ ਲੜਾਈ ਲੜਦਾ ਰਹੂਗਾ।
ਹੂੰ
ਕਿਤੇ ਨਾ ਕਿਤੇ ਜਾ ਕੇ ਵੱਧ ਅਧਿਕਾਰਾਂ ਦੀ ਲੜਾਈ ਤਾਂ ਨਹੀਂ ਮੈਨੂੰ ਪਤਾ ਜਦੋਂ ਦੀ ਆਪਣੀ ਸੁਰਤ ਸੰਭਲੀ ਆ ਵੀ ਲੜੀ ਆ ਜਾਂ ਨਹੀਂ ਲੜੀ ਇਹਨਾਂ ਨੇ। ਅਕਾਲੀ ਦਲ ਪਰਿਵਾਰਵਾਦ ਦੀ ਲੜਾਈ ਜ਼ਰੂਰ ਲੜ ਰਿਹਾ ਹੈਗਾ,
ਹੂੰ
ਪਰਿਵਾਰਵਾਦ ਦੀ ਲੜਾਈ ਜ਼ਰੂਰ ਲੜ ਰਿਹਾ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜਾ ਸਿਮਰਨਜੀਤ ਸਿੰਘ ਮਾਨ ਹੋਰੇ ਨੇ, ਉਹ ਆਪਦੇ ਸਟੈਂਡ ਤੇ ਕਲੀਅਰ ਨੇ, ਉਹ ਕਿਤੇ ਨਾ ਕਿਤੇ ਜਾ ਕੇ ਫਿਰ ਵੀ ਆਪਦੀ ਜਿਹੜੀ ਕਿ ਪੰਜਾਬ ਦੀ ਗੱਲ ਕਰਦੇ ਰਹੇ ਨੇ।
ਹੂੰ
ਪਰ ਜਿਹੜਾ ਅਕਾਲੀ ਦਲ ਬਾਦਲ ਧੜੇ ਨਾਲ ਸੰਬੰਧਿਤ ਸੀ, ਉਹ ਉਹਨਾਂ ਦੇ ਵਿੱਚੋਂ ਦੇਖੋ ਪ੍ਰਵਿੰਦਰ ਸਿੰਘ ਢੀਂਡਸਾ, ਉਹਨਾਂ ਦੇ ਪਿਤਾ ਸਰਦਾਰ ਸੁਖਦੇਵ ਸਿੰਘ ਢੀਂਡਸਾ ਕੈਬਨਿਟ ਦੇ ਮੰਤਰੀ ਰਹਿੰਦੇ ਨੇ, ਫਿਰ ਪ੍ਰਵਿੰਦਰ ਸਿੰਘ ਢੀਂਡਸਾ ਕੈਬਨਿਟ ਦੇ ਮੰਤਰੀ ਰਹਿੰਦੇ ਨੇ, ਪ੍ਰੇਮ ਸਿੰਘ ਚੰਦੂ ਮਾਜਰਾ ਉਹਨਾਂ ਦੇ ਫਿਰ ਸੁਪੁੱਤਰ ਐਮ ਐਲ ਏ ਬਣਦੇ ਨੇ, ਹਨਾ।
ਹੂੰ
ਕਿੰਨੇ ਮਤਲਬ ਆਪਾਂ ਇਹ ਪਰਿਵਾਰ ਦੇਖ ਲਈਏ ਕਿ ਜਿਹੜੇ ਉਹਨਾਂ ਦੇ ਬਾਪ ਲੀਡਰ, ਉਹਨਾਂ ਦੇ ਪੁੱਤ ਲੀਡਰ, ਉਹਨਾਂ ਦੇ ਗਾਹਾਂ ਪੋਤਰੇ ਤਿਆਰੀ ਕਰ ਰਹੇ ਨੇ ਲੀਡਰ ਬਣਨ ਦੀ।
ਹੂੰ
ਇਹ ਚੰਗੀ ਗੱਲ ਆ ਕਿ ਇੱਕ ਪਲੇਟਫਾਰਮ 'ਤੇ ਜਿਹੜੀ ਕਿ ਲੜੀ ਜਾਵੇਗੀ ਚੋਣ ਜਾਂ ਜਿਹੜੀ ਕਿ ਮਜ਼ਬੂਤ ਕਰਨ ਦੀ ਗੱਲ ਕੀਤੀ ਗਈ ਆ ਅਕਾਲੀ ਦਲ ਨੂੰ।
ਹੂੰ
ਪੰਜਾਬ ਦਾ ਜਿਹੜਾ ਆਧਾਰ ਆ ਉਹ ਅਕਾਲੀ ਦਲ ਦੇ ਨਾਲ ਹੀ ਆ, ਪੰਜਾਬ ਦੀ ਖੇਤਰੀ ਪਾਰਟੀ ਨਾਲ।
ਹੂੰ ਇਹ 'ਚ ਮੈਂ ਕੁਝ ਐਡ ਕਰਨਾ ਚਾਹੁੰਦਾ। ਜਿਵੇਂ ਅਕਾਲੀ ਦਲ ਦੇ ਬਾਰੇ ਹੁਣ ਬਿਆਨ ਚੱਲ ਰਹੇ ਨੇ, ਸਮਾਂ ਵੀ ਵਧਾ ਦਿੱਤਾ ਗਿਆ ਸੁਖਬੀਰ ਬਾਦਲ ਵਰਗਿਆਂ ਦੇ ਅਸਤੀਫੇ ਪ੍ਰਵਾਨ ਕਰਨ ਦਾ ਵੀਹ ਦਿਨ ਕਰਤਾ, ਕਿਉਂਕਿ ਪਹਿਲਾਂ ਤਿੰਨ ਦਿਨਾਂ 'ਚ ਪ੍ਰਵਾਨ ਕਰਨ ਨੂੰ ਕਿਹਾ ਸੀ, ਅਕਾਲੀ ਦਲ ਨੇ ਸਮਾਂ ਮੰਗਿਆ ਤੇ ਵੀਹ ਦਿਨ ਹੋਰ ਮਿਲ ਗਏ ਉਹਨਾਂ ਨੂੰ।
ਹੂੰ
ਦੂਜੇ ਪਾਸੇ ਬੀਬੀ ਜਗੀਰ ਕੌਰ ਦਾ ਮੈਂ ਤੁਹਾਨੂੰ ਬਿਆਨ ਦੱਸ ਰਿਹਾ ਅੱਜ ਦਾ ਹੀ, ਉਹਨਾਂ ਨੇ ਕਿਹਾ ਕਿ ਪਰਿਵਾਰ ਦੀ ਕਿਸੇ ਦੀ ਪਾਰਟੀ ਨਹੀਂ ਅਕਾਲੀ ਦਲ, ਅੱਜ ਵੀ ਉਹਨਾਂ ਨੇ ਇਹ ਗੱਲ ਆਖੀ ਹੈ।
ਨਹੀਂ ਇਹਦੇ 'ਚ ਹੂੰ ਹੂੰ
ਤਾਂ ਉਹਨਾਂ ਦੇ ਬਿਆਨਾਂ ਤੋਂ ਸਾਫ਼ ਹੈ ਕਿ ਉਹ ਨਹੀਂ ਚਾਹੁੰਦੇ ਕਿ ਸੁਖਬੀਰ ਬਾਦਲ ਦੁਬਾਰਾ ਪ੍ਰਧਾਨ ਬਣਨ ਜਾਂ ਅਸੀਂ ਉਹਨਾਂ ਨੂੰ ਪ੍ਰਧਾਨ ਮੰਨੀਏ।
ਇਹ ਤਾਂ ਸਿਕੰਦਰ ਸਿੰਘ ਮਲੂਕਾ ਵੀ ਨਹੀਂ ਚਾਹੁੰਦੇ।
ਮਲੂਕਾ ਤਾਂ ਅੱਜ ਕਹਿ ਗਏ ਸਗੋਂ ਕਿ ਜੇ ਸੁਖਬੀਰ ਬਾ
ਹਾਂ, ਇਹ ਤਾਂ ਸਿਕੰਦਰ ਸਿੰਘ ਮਲੂਕਾ ਵੀ ਨਹੀਂ ਚਾਹੁੰਦੇ, ਪ੍ਰਵਿੰਦਰ ਸਿੰਘ ਢੀਂਡਸਾ ਦੇ ਫਾਦਰ ਸਾਹਿਬ ਸਰਦਾਰ ਸੁਖਦੇਵ ਸਿੰਘ ਢੀਂਡਸਾ ਉਹ ਵੀ ਨਹੀਂ ਚਾਹੁੰਦੇ ਕਿ ਕਿਸੇ ਦੇ ਨਿੱਜੀ ਜੰਗੀਰ ਬਣੇ ਜਿਹੜੀ ਸ਼ਹੀਦਾਂ ਦੇ ਖੂਨ ਚੋਂ ਸਿੰਜੀ ਪਾਰਟੀ।
ਹੂੰ ਹੂੰ ਪਰ ਜਿਹੜੇ ਬਿਆਨ ਦਿੱਤੇ ਗਏ ਆ ਉਹਨਾਂ ਤੋਂ ਲੱਗ ਰਿਹਾ ਕਿ ਉਹ ਸੁਖਬੀਰ ਨੂੰ ਪ੍ਰਧਾਨ ਮੰਨਣ ਨੂੰ ਤਿਆਰ ਹੋਣ ਲੱਗ ਗਏ, ਜਿਵੇਂ ਮਲੂਕੇ ਨੇ ਬਿਆਨ ਦਿੱਤਾ ਜਾਂ ਫਿਰ ਸੁਖਦੇਵ ਢੀਂਡਸਾ ਦਾ ਬਿਆਨ ਆਇਆ ਸੀ।
ਹੂੰ
ਪਰਮਿੰਦਰ ਢੀਂਡਸੇ ਨੂੰ ਸਫਾਈ ਵੀ ਦੇਣੀ ਪੈ ਗਈ ਕਿ ਮੇਰੇ ਪਿਤਾ ਦੇ ਬਿਆਨ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ।
ਹੂੰ
ਉਹਨਾਂ ਦਾ ਇਹ ਨਹੀਂ ਸੀ ਕਹਿਣਾ ਕਿ ਅਸੀਂ ਸੁਖਬੀਰ ਨੂੰ ਪ੍ਰਧਾਨ ਮੰਨਣ ਨੂੰ ਤਿਆਰ ਹਾਂ, ਉਹਨਾਂ ਦਾ ਕਹਿਣਾ ਹੈ ਕਿ ਜੇਕਰ ਪ੍ਰਧਾਨ ਨਵਾਂ ਜਿਹੜਾ ਬਣਦਾ ਸੀ ਉਹਨੂੰ ਮੰਨਾਂਗੇ, ਪਰ ਉਹਨਾਂ ਨੇ ਇਹ ਕਿਹਾ ਕਿ ਸੁਖਬੀਰ ਨੂੰ ਅਸੀਂ ਪ੍ਰਧਾਨ ਨਹੀਂ ਮੰਨਦੇ।
ਹੂੰ ਹੂੰ
ਪਰਮਿੰਦਰ ਢੀਂਡਸਾ ਨੇ ਸਪਸ਼ਟੀਕਰਨ ਦਿੱਤਾ।
ਨਹੀਂ, ਗੱਲ ਤਾਂ ਇਹ ਆ ਨਾ ਵੀ ਜਿਹੜੀ ਹੁਣ ਆਪਾਂ ਗੱਲ ਕਰ ਰਹੇ ਹਾਂ ਵੀ ਪੰਜਾਬ ਦੇ ਵਿੱਚ ਖੇਤਰੀ ਧਿਰ ਦਾ ਮਜ਼ਬੂਤ ਹੋਣਾ ਲਾਜ਼ਮੀ ਆ।
ਹੂੰ
ਪ੍ਰਧਾਨ ਦੀ ਜਿਹੜੀ ਗੱਲ ਆ ਜਿੱਥੋਂ ਤੱਕ ਥੋੜ੍ਹੇ ਦਿਨਾਂ ਤੱਕ ਉਹ ਵੀ ਕਲੀਅਰ ਹੋ ਜੂ ਵੀ ਕਿਹੜਾ ਪ੍ਰਧਾਨ ਬਣ ਰਿਹਾ ਕਿਹੜਾ ਨਹੀਂ ਬਣ ਰਿਹਾ।
ਹੂੰ
ਪਰ ਪਰਿਵਾਰਵਾਦ ਤੋਂ ਜੇ ਪਾਸੇ ਹਟ ਕੇ ਚੱਲੂ ਅਕਾਲੀ ਦਲ ਤਾਂ ਫਿਰ ਕਾਮਯਾਬ ਆ, ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਜਦੋਂ ਆਪਾਂ ਲੋਕਲ ਲੋਕਾਂ ਦੇ ਨਾਲ ਵਿਚਰਦੇ ਹਾਂ, ਸ਼ਾਇਦ ਇਹ ਜਿਹੜੇ ਲੀਡਰ ਆਪਣੇ ਹੈਗੇ ਨੇ ਉਹਨਾਂ ਨੂੰ ਨਾ ਪਤਾ ਹੋਵੇ, ਜਾਂ ਜਿਹੜੇ ਅਕਾਲੀ ਦਲ ਨੂੰ ਰੀਪ੍ਰਜੈਂਟ ਕਰਦੇ ਨੇ ਜਾਂ ਜਿਹੜੇ ਚਲਾਉਂਦੇ ਨੇ ਅਕਾਲੀ ਦਲ ਨੂੰ, ਕੁਰਸੀਆਂ 'ਤੇ ਬੈਠ ਕੇ ਸੱਤਾਵਾਂ ਮਾਣੀਆਂ ਨੇ ਜਿਨ੍ਹਾਂ ਨੇ, ਉਹਨਾਂ ਨੂੰ ਨਾ ਪਤਾ ਹੋਵੇ ਇਸ ਚੀਜ਼ ਦਾ।
ਹੂੰ ਹੂੰ
ਪਰ ਆਮ ਲੋਕ ਇਹ ਗੱਲ ਨਹੀਂ ਚਾਹੁੰਦੇ ਕਿ ਇੱਥੇ ਇੱਕ ਜਿਹੜੀ ਪੰਜਾਬ ਨੂੰ ਪੰਜਾਬ ਦੀ ਧਿਰ ਦੇ ਉੱਪਰ ਪਰਿਵਾਰਵਾਦ ਕਾਬਜ਼ ਹੋਵੇ।
ਬੰਦਾ ਜਾਂ ਇੱਕ ਪਰਿਵਾਰ ਹੈ। ਹੂੰ
ਪਰਿਵਾਰਵਾਦ ਨੂੰ ਕਦੇ ਵੀ ਕੋਈ ਨਹੀਂ ਉਹ ਕਰੇਗਾ। ਹੁਣ ਤੁਸੀਂ ਆਹ ਦੇਖ ਲਓ ਯਾਰ, ਜਿਮਨੀ ਚੋਣ ਹੋ ਕੇ ਹਟੀ ਹੈ ਗੁਰਪ੍ਰੀਤ, ਆਮ ਆਦਮੀ ਪਾਰਟੀ ਨੇ ਕਿਹਾ ਕਿ ਅਸੀਂ ਪਰਿਵਾਰਵਾਦ ਨਹੀਂ ਲੈ ਕੇ ਆਵਾਂਗੇ, ਠੀਕ ਆ।
ਹੂੰ ਹੂੰ
ਆਮ ਆਦਮੀ ਪਾਰਟੀ ਦੀ ਜਦੋਂ ਵੀ ਗੱਲ ਚੱਲੀ, ਬਰਨਾਲੇ ਜ਼ਿਲ੍ਹੇ ਦੀ ਆਪਾਂ ਗੱਲ ਕਰਦੇ ਹਾਂ, ਜਦੋਂ ਹੀ ਗੱਲ ਚੱਲੀ, ਚਾਹੇ ਉਹ ਫੇਕ ਸੀ, ਚਾਹੇ ਉਹ ਸੱਚੀ ਸੀ, ਚਾਹੇ ਝੂਠੀ ਸੀ, ਉਹ ਉਹ ਚੀਜ਼ ਨੂੰ ਲੋਕਾਂ ਨੇ ਸਮਝਿਆ, ਸਮਝ ਕੇ ਉਹਨਾਂ ਨੇ ਕਿਹਾ ਵੀ ਇਹ ਤਾਂ ਆਪ ਦੂਜੀਆਂ ਪਾਰਟੀਆਂ ਦੇ ਉਸ ਤੇ ਚੱਲਣ ਲੱਗ ਗਏ।
ਹੂੰ ਉਹ ਚੀਜ਼ ਨੂੰ ਲੋਕਾਂ ਨੇ ਸਵੀਕਾਰਿਆ ਨਹੀਂ। ਹੂੰ ਜਿੱਥੇ ਕਾਂਗਰਸ ਨੇ ਪਰਿਵਾਰਵਾਦ ਕੀਤਾ, ਦੋਨੇ ਥਾਵੇਂ ਟਿਕਟਾਂ ਦਿੱਤੀਆਂ, ਉੱਥੇ ਉਹਨਾਂ ਨੂੰ ਨਕਾਰਤਾ।
ਹਾਂ ਬਿਲਕੁਲ, ਕਾਂਗਰਸ ਕਾਂਗਰਸ ਨੇ ਉੱਥੇ ਦੇਖੋ ਗਿੱਦੜਬਾਹੇ ਦੇ ਵਿੱਚ ਅੰਮ੍ਰਿਤਾ ਵੜਿੰਗ ਬੇਸ਼ੱਕ ਬਹੁਤ ਲੰਮੇ ਸਮੇਂ ਤੋਂ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਉਹਨਾਂ ਨੂੰ ਨਹੀਂ ਪ੍ਰਵਾਨ ਕੀਤਾ।
ਹੂੰ ਹੂੰ
ਉਸ
ਮਤਲਬ ਦੋ ਹਜ਼ਾਰ ਸਤਾਈ ਦਾ ਜਿਹੜਾ ਭਵਿੱਖ ਵਾਲੀ ਚੋਣ ਹੈ ਪੰਜਾਬ ਦੀ, ਉਹ 'ਚ ਪਰਿਵਾਰਵਾਦ ਨੂੰ ਲੋਕ ਨਕਾਰ ਰਹੇ ਆ।
ਨਕਾਰ ਰਹੇ ਆ, ਪਰਿਵਾਰਵਾਦ ਨੂੰ ਲੋਕ ਨਕਾਰ ਰਹੇ ਆ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਜੇਕਰ ਗੋਬਿੰਦ ਸੰਧੂ ਨੂੰ ਸੱਤ ਜਾਂ ਅੱਠ ਹਜ਼ਾਰ ਵੋਟ ਦੇ ਨੇੜੇ ਤੇੜੇ ਪੈਣਾ ਤਾਂ ਉਹ ਵੀ ਇਹੀ ਕਾਰਨ ਆ, ਕਿਉਂਕਿ ਇੱਥੇ ਬਰਨਾਲੇ ਦੀ ਜਿਹੜੀ ਚੋਂ ਵੋਟ ਆ ਅਕਾਲੀ ਦਲ ਅੰਮ੍ਰਿਤਸਰ ਦੀ, ਉਹ ਲਗਭਗ ਵੀਹ ਹਜ਼ਾਰ ਦੇ ਨੇੜੇ ਤੇੜੇ ਵੋਟ ਹੈਗੀ ਆ ਲੋਕ ਸਭਾ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ।
ਹੂੰ ਹੂੰ ਲੋਕ ਸਭਾ 'ਚ ਜਿਹੜੀ ਪਈ ਆ।
ਪਰ ਇਸ ਵਾਰ ਕੀ ਹੋਇਆ, ਲੋਕਾਂ ਨੂੰ ਕਿਉਂ ਨਹੀਂ ਉਹਨੂੰ ਗੋਬਿੰਦ ਸੰਧੂ ਨੂੰ ਇੰਨੀ ਵੋਟ ਪਈ? ਸ਼ਾਇਦ ਕਿਤੇ ਨਾ ਕਿਤੇ ਜਾ ਕੇ ਇਹ ਵੀ ਇਫੈਕਟ ਕਰਦਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਆਪਦੇ ਦੋਹਤੇ ਨੂੰ ਅੱਗੇ ਲਿਆਂਦਾ। ਇਹ ਇਹ ਗੱਲਾਂ ਹੁੰਦੀਆਂ ਨੇ ਜਦੋਂ ਆਮ ਲੋਕ ਗੱਲਾਂ ਕਰਦੇ ਆ।
ਹੂੰ ਮਤਲਬ ਸਾਰੀਆਂ ਪਾਰਟੀਆਂ 'ਚ ਪਰਿਵਾਰਵਾਦ ਭਾਰੂ ਹੈਗਾ,
ਹਾਂ, ਪਰਿਵਾਰਵਾਦ ਭਾਰੂ ਹੈਗਾ। ਕੌਣ ਚਾਹੁੰਦਾ ਵੀ ਮੇਰੇ ਘਰੋਂ ਕੁਰਸੀ ਜਾਵੇ? ਕੋਈ ਨਹੀਂ ਚਾਹੁੰਦਾ, ਲੋਕ ਨਹੀਂ ਪਸੰਦ ਕਰਦੇ।
ਪਰ ਲੋਕ ਨਹੀਂ ਹੁਣ ਪਸੰਦ ਕਰਦੇ।
ਲੋਕਾਂ ਨੇ ਇਹ ਗੱਲਾਂ ਕਰਨੀਆਂ।
ਸ਼ਾਇਦ ਇਹ ਅਕਾਲੀ ਦਲ ਨੂੰ ਵੀ ਹੁਣ ਸਮਝ ਲੈਣਾ ਚਾਹੀਦਾ ਕਿ ਨਵੇਂ ਪ੍ਰਧਾਨ ਜੇ ਚੋਣ ਕਰਨੀ ਹੈ ਤਾਂ ਪਰਿਵਾਰਵਾਦ ਨੂੰ ਪਿੱਛੇ ਛੱਡ ਕੇ ਨਵੀਂ ਇੱਕ ਰਣਨੀਤੀ, ਇੱਕ ਨਵੀਂ ਸਿਆਸਤ।
ਮੈਂਬਰਸ਼ਿਪ ਲਾਜ਼ਮੀ ਆ।
ਹੂੰ
ਮੈਂਬਰਸ਼ਿਪ ਦੀ ਜਿਹੜੀ ਗੱਲ ਕੀਤੀ ਹੈ, ਜਿਵੇਂ ਐਸ ਐਚ ਫੂਲਕਾ ਨੇ ਕਿਹਾ ਕਿ ਮੈਂ ਮੈਂਬਰ ਬਣਨ ਨੂੰ ਤਿਆਰ ਆ।
ਹੂੰ ਹਾਂ
ਆਮ ਖੁੰਡਾਂ ਦੇ ਉੱਪਰ ਇਹ ਗੱਲ ਚੱਲ ਪਈ ਆ, ਚਰਚਾ ਚੱਲ ਪਈ ਆ, ਜਿਹੜੀ ਪਿੰਡਾਂ ਦੀ ਸਿਆਸਤ ਹੁੰਦੀ ਹੈ, ਜਿਹੜੀ ਪਿੰਡਾਂ ਦੀ ਮਿੰਨੀ ਪਾਰਲੀਮੈਂਟ ਕਹਿ ਸਕਦੇ ਆਪਾਂ ਉਹਨਾਂ ਨੂੰ, ਉਹ ਮਿੰਨੀ ਪਾਰਲੀਮੈਂਟ ਦੇ ਵਿੱਚ ਇਹ ਗੱਲ ਚੱਲ ਪਈ ਆ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਮੈਂਬਰਸ਼ਿਪ ਦੀਆਂ ਪਰਚੀਆਂ ਕੱਟੇਗਾ ਤਾਂ ਅਸੀਂ ਤਿਆਰ ਆ।
ਹੂੰ
ਆਮ ਲੋਕ ਜਿਹੜੇ ਮੈਂਬਰ ਬਣਨ ਨੂੰ ਅਕਾਲੀ ਦਲ ਦੇ ਤਿਆਰ ਹੋਣ ਲੱਗੇ ਹੋਏ ਨੇ।
ਹੂੰ
ਪਰ ਹੁਣ ਅਗਲੀ ਗੱਲ ਕੀ ਆ? ਅਗਲੀ ਗੱਲ ਉਹਨਾਂ ਲੋਕਾਂ ਤੇ ਆ ਕੀ ਉਹ ਕੁਰਸੀਆਂ ਨੂੰ ਚਿੰਬੜ ਕੇ ਬੈਠਦੇ ਆ ਜਾਂ ਛੱਡਦੇ ਨੇ ਜਾਂ ਪਾਸੇ ਕਰਦੇ ਨੇ। ਆਪਾਂ ਇਹੀ ਗੱਲ ਅੱਜ ਫੇਰ ਕਰਦੇ ਹਾਂ ਜਿਹੜੀ ਆਪਾਂ ਪਰਸੋਂ ਚੌਥੇ ਕਰੀ ਸੀ, ਇਹੀ ਗੱਲ ਫੇਰ ਕਰਦੇ ਹਾਂ ਕਿ ਕੀ ਕਿਸੇ ਨੂੰ ਸੁੱਖ ਕੇ ਦਿੱਤਾ ਵੀ ਉਹੀ ਕੁਰਸੀ ਤੇ ਬੈਠਾ ਰਹੇ, ਇੱਕ ਬੰਦਾ ਹੀ ਬੈਠਾ ਰਹੇ।
ਹੂੰ ਇੱਕ ਬੰਦਾ ਹੀ ਬੈਠਾ ਰਹੇ ਜਾਂ ਇੱਕ ਪਰਿਵਾਰ ਹੋਵੇ।
ਹਾਂ, ਇਹ ਇਹ ਗੱਲ ਲਾਜ਼ਮੀ ਆ ਕਰਨੀ, ਇਹ ਗੱਲ ਲਾਜ਼ਮੀ ਆ ਕਰਨੀ, ਕਿਉਂਕਿ ਆਮ ਜਿਹੜੇ ਪੰਜਾਬ ਦੇ ਲਈ ਲੜ ਰਹੇ ਨੇ, ਮਰ ਰਹੇ ਨੇ ਲੋਕ ਬਥੇਰੇ ਨੇ, ਜਿਹੜੇ ਪੰਜਾਬ ਦੀ ਵਾਕਈ ਚਿੰਤਾ ਕਰਦੇ ਨੇ, ਜਿਹੜੇ ਕਹਿੰਦੇ ਨੇ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਉਸ ਸਲੋਗਨ ਨੂੰ ਜਿਉਂਦਾ ਰੱਖਿਆ ਜਾਵੇ।
ਹੂੰ ਬਿਲਕੁਲ। ਹੂੰ ਹੂੰ
ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਇਹ ਸਲੋਗਨ ਸਦੀਆਂ ਤੱਕ ਜਿਉਂਦਾ ਰਹੇ।
ਹੂੰ ਇੱਕ ਇਹਦੇ ਨਾਲ ਹੀ ਜੁੜਦਾ ਮਸਲਾ ਆਪਾਂ ਅਗਲੀ ਗੱਲ ਕਰ ਲੈਂਦੇ ਹਾਂ।
ਹੂੰ
ਅਕਾਲ ਤਖਤ ਸਾਹਿਬ ਤੋਂ ਸੇਵਾਦਾਰ ਬਣਾਏ ਗਏ ਸੀ, ਸੇਵਾ ਲਾਈ ਗਈ ਸੀ ਸੁਖਬੀਰ ਬਾਦਲ।
ਜੀ ਹੂੰ
ਅਕਾਲੀ ਦਲ ਦੇ ਪ੍ਰਧਾਨ ਦੇ ਉੱਤੇ ਜਾਂ ਕਹ ਲਈਏ ਸਾਬਕਾ ਪ੍ਰਧਾਨ ਦੇ ਉੱਤੇ ਹਮਲਾ ਹੋ ਜਾਣਾ ਦਰਬਾਰ ਸਾਹਿਬ ਦੇ ਬਾਹਰ ਡਿਉਢੀ ਤੇ ਬੈਠਿਆਂ ਤੇ, ਤੇ ਇਸ ਮਾਮਲੇ ਨੂੰ ਲੈ ਕੇ ਨਰੈਣ ਸਿੰਘ ਚੌੜਾ ਦੇ ਖਿਲਾਫ ਵੱਡੀ ਕਾਰਵਾਈ ਦੀ ਮੰਗ SGPC ਦੇ ਪ੍ਰਧਾਨ ਨੇ ਅਕਾਲ ਤਖਤ ਸਾਹਿਬ ਦੇ ਕੋਲੋਂ ਕੀਤੀ ਹੈ ਕਿ ਪੰਥ ਚੋਂ ਛੇਕ ਦਿਓ।
ਦੇਖੋ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਜਿਹੜੇ ਹਰਜਿੰਦਰ ਸਿੰਘ ਧਾਮੀ, ਸਤਿਕਾਰਯੋਗ ਨੇ, ਸਾਰਿਆਂ ਨੂੰ ਪਤਾ ਵੀ ਜਿਹੜੇ ਇੱਕ ਸੰਸਥਾ ਦੇ ਪ੍ਰਧਾਨ ਹੁੰਦੇ ਨੇ ਉਸ ਨੂੰ ਕਿਸ ਤਰੀਕੇ ਨਾਲ ਦੇਖਿਆ ਜਾਂਦਾ, ਕਿਸ ਤਰੀਕੇ ਨਾਲ ਉਸ ਨੂੰ ਮਿਲਿਆ ਜਾਂਦਾ।
ਹੂੰ ਹੂੰ
ਪਰ ਕੀ ਪੰਥ ਤੋਂ ਸੇਕਣ ਵਾਲੀ ਜਿਹੜੀ ਉਹਨਾਂ ਨੇ ਗੱਲ ਕੀਤੀ ਆ, ਚੌੜਾ ਨੂੰ, ਨਰਾਇਣ ਸਿੰਘ ਚੌੜਾ ਦੀ ਗੱਲ ਕਰ ਰਹੇ ਨੇ ਉਹ ਵੀ ਪੰਥ ਦੇ ਵਿੱਚੋਂ ਛੇਕ ਦਿੱਤਾ ਜਾਵੇ ਜਾਂ ਪੰਥ ਦੀ ਉਹ ਗੱਲ ਕਰਦੇ ਨੇ, ਕੀ ਫਿਰ ਪੰਥ ਦੇ ਵਿੱਚੋਂ ਉਹਨਾਂ ਨੂੰ ਛੇਕਣ ਦੀ ਗੱਲ ਵੀ ਕਰਨਗੇ ਜਿਨ੍ਹਾਂ ਨੇ ਨਰਾਇਣ ਸਿੰਘ ਚੌੜਾ ਦੀ ਪੱਗ ਲਾਹੀ ਸੀ?
ਚੌੜਾ ਨੂੰ ਹੂੰ
ਇਹ ਸਵਾਲ ਬਹੁਤ ਵੱਡਾ, ਉਹ ਵੀ ਉਹ ਵੀ ਦਰਬਾਰ ਸਾਹਿਬ ਦੇ ਬਾਹਰ ਉਹ ਡਿਊਟੀ ਦੇ ਉੱਪਰ ਉਸੇ ਜਗ੍ਹਾ ਤੇ, ਕਿਉਂਕਿ ਨਰਾਇਣ ਸਿੰਘ ਚੌੜਾ ਦੀ ਜਿਹੜੀ ਪੱਗ ਬੰਨੀ ਹੋਈ ਸੀ ਉਹ ਨਰਾਇਣ ਸਿੰਘ ਚੌੜਾ ਦੀ ਨਹੀਂ, ਉਹ ਗੁਰੂ ਮਹਾਰਾਜ ਦੀ ਬਖਸ਼ਿਸ਼ ਆ।
ਉਹ ਵੀ ਦਰਬਾਰ ਸਾਹਿਬ ਦੇ ਬਾਹਰ। ਹੂੰ ਹਾਂ ਹੂੰ
ਇਹ ਗੱਲਾਂ ਵੀ ਲਾਜ਼ਮੀ ਨੇ, ਇਹ ਗੱਲਾਂ ਉੱਠਣਗੀਆਂ, ਜੇ ਨਹੀਂ ਉੱਠਣਗੀਆਂ ਤਾਂ ਤੁਸੀਂ ਕਿਹੋ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਹੀ ਇਹ ਗੱਲ ਹੋ ਕੇ ਹਟੀ ਆ।
ਹੂੰ
ਜਿਹੜੇ ਦਲ ਖਾਲਸਾ ਦੇ ਕਾਰਜਕਾਰੀ ਪ੍ਰਧਾਨ ਨੇ ਮੰਡ, ਉਹਨਾਂ ਨੇ ਸਟੇਜ ਦੇ ਉੱਪਰ ਸ਼ਰੇਆਮ ਖੜ੍ਹ ਕੇ ਕਿਹਾ ਕਿ ਨਰਾਇਣ ਸਿੰਘ ਚੌੜਾ ਦੀ ਜਿਸ ਨੇ ਪੱਗ ਲਾਹੀ ਸੀ ਉਹ ਜਾਂ ਤਾਂ ਆਪ ਮਾਫੀ ਮੰਗ ਲਏ, ਨਹੀਂ ਫਿਰ ਪੰਥ ਉਸ ਦਾ ਫੈਸਲਾ ਕਰੇਗਾ।
ਹੂੰ ਨਹੀਂ, ਉਹਨਾਂ ਨੇ ਵੀ ਅਕਾਲ ਤਖਤ ਸਾਹਿਬ ਜਾ ਕੇ ਮੰਗ ਪੱਤਰ ਦਿੱਤਾ, ਉੱਥੇ ਪੋਸਟਰ ਚਿਪਕਾ ਕੇ ਆਏ ਆ ਕਿ ਪੰਥ ਚੋਂ ਛੇਕੋ ਜਿਹੜੇ ਬੰਦੇ ਨੇ ਪੱਗ ਲਾਈ ਆ।
ਹੂੰ ਬਿਲਕੁਲ। ਉਹ ਦੇਖੋ ਤੁਸੀਂ ਅਕਾਲ ਤਖਤ ਸਾਹਿਬ ਤੇ ਮੰਗ ਪੱਤਰ ਦੇਣ ਗਏ ਜਥੇਦਾਰ ਸਾਹਿਬ, ਉਹਨਾਂ ਨੂੰ ਮਿਲੇ ਨਹੀਂ। ਉਹ ਫਿਰ ਬਾਹਰ ਗੇਟ ਦੇ ਉੱਪਰ ਪੋਸਟਰ ਆਪਦਾ ਜਿਹੜਾ ਕਿ ਲਾਏ, ਕਹਿੰਦੇ ਵੀ ਇਹ ਭਾਈ ਸਾਡਾ ਪੋਸਟਰ ਆ, ਇਹ ਸਾਡਾ ਮੰਗ ਪੱਤਰ ਆ, ਇਸ ਦੇ ਉੱਪਰ ਗੌਰ ਕੀਤੀ ਜਾਵੇ।
ਹਾਂ, ਉਹਨਾਂ ਨੇ ਚਿਪਕਾ ਆਏ। ਹਾਂ, ਬਿਲਕੁਲ।
ਤੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਸਜ਼ਾ ਗਈ, ਮੈਨੂੰ ਲੱਗਦਾ ਮੇਬੀ ਇੱਕ ਦੋ ਦਿਨਾਂ ਦੀ ਰਹਿ ਗਈ ਹੋਣੀ ਆ, ਜਿਹੜੀ ਉਸ ਤੋਂ ਬਾਅਦ ਉਹਨਾਂ ਨੇ ਉੱਥੇ ਅਰਦਾਸ ਕਰਵਾਉਣੀ ਆ, ਦੇਗ ਕੜਾਹ ਪ੍ਰਸਾਦ ਦੀ ਦੇਗ ਕਰਵਾਉਣੀ ਆ।
ਹੂੰ ਅਰਦਾਸ ਕਰਾਉਣੀ ਹੈ।
ਉਸ ਤੋਂ ਬਾਅਦ ਜੋ ਪੰਜਾਬ ਦਾ ਮਾਹੌਲ ਹੋਏਗਾ ਉਹ ਲੋਕਾਂ ਦੇ ਸਾਹਮਣੇ ਆ।
ਹੂੰ
ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਣ ਦਾ ਜਿਹੜਾ ਮਸਲਾ ਹੈਗਾ ਉਹ ਪੰਥ ਤੈਅ ਕਰੇਗਾ, ਲੋਕ ਤੈਅ ਕਰਨਗੇ। ਇਹ ਨਹੀਂ ਹੈਗਾ ਵੀ ਚਾਰ ਬੰਦੇ ਇਕੱਠੇ ਹੋ ਗਏ ਤੇ ਉਹ ਪੰਥ ਬਣ ਗਿਆ।
ਨਹੀਂ, ਧਾਮੀ ਸਾਹਿਬ ਤਾਂ ਇਹ ਵੀ ਕਹਿ ਰਹੇ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਖੁਦ ਹੀ ਇਹਦਾ ਨੋਟਿਸ ਲੈਣਾ ਚਾਹੀਦਾ ਸੀ। ਚਲੋ ਉਹਨਾਂ ਨੇ ਨਹੀਂ ਲਿਆ, ਅਸੀਂ ਯਾਦ ਕਰਵਾ ਦਿੰਦੇ ਹਾਂ ਕਿ ਉਹਨਾਂ ਨੂੰ ਪੰਥ ਚੋਂ ਛੇਕ ਦਿਓ।
ਹੂੰ
ਉਹਨਾਂ ਨੇ ਮੰਗ ਪੱਤਰ ਅੱਜ ਇੱਕ ਕਹਿ ਲਈਏ ਅਪੀਲ ਕੀਤੀ ਹੈ ਪ੍ਰੈਸ ਕਾਨਫਰੰਸ ਕਰਕੇ, ਅੰਤਰਿਮ ਕਮੇਟੀ ਦੀ ਬੈਠਕ ਹੋਈ ਐਗਜ਼ੈਕਟਿਵ ਕਮੇਟੀ ਦੀ ਅੱਜ।
ਹੂੰ ਹੂੰ ਦੇਖੋ ਧਾਮੀ ਸਾਹਿਬ ਧਾਮੀ ਸਾਹਿਬ ਆਪਾਂ ਫੇਰ ਉਹੀ ਗੱਲ ਕਰਦੇ ਹਾਂ, ਐਡਵੋਕੇਟ ਨੇ ਨਾਲ ਨਾਲ ਹਨਾ।
ਐਡਾ ਗੰਭੀਰ ਮਸਲਾ ਉਹ ਕਹਿੰਦੇ ਤਾਂ। ਹੂੰ
ਧਾਮੀ ਸਾਹਿਬ ਨੇ ਜੋ ਕਿਹਾ ਉਸ ਨੂੰ ਸੁਣਨਾ ਚਾਹੀਦਾ, ਸੁਣਨਾ ਚਾਹੀਦਾ, ਉਸ ਤੇ ਫੈਸਲਾ ਲੈਣਾ ਜਾਂ ਨਾ ਲੈਣਾ ਇਹ ਜਥੇਦਾਰ ਸਾਹਿਬ ਜਥੇਦਾਰ ਸਾਹਿਬ ਦੇਖਣਗੇ।
ਠੀਕ ਹੈ। ਹੂੰ ਦੋਨੇ ਪੱਖ ਦੇਖਣੇ।
ਉਸ ਦਾ ਪੱਖ ਨਰਾਇਣ ਸਿੰਘ ਚੌੜਾ ਦਾ ਕੀ ਆਉਂਦਾ ਜਾਂ ਲੋਕਾਂ ਦਾ ਕੀ ਆਉਂਦਾ, ਜਾਂ ਉਸ ਦੇ ਵਿੱਚ ਜਿਹੜੇ ਪੰਥਕ ਬੁੱਧੀਜੀਵੀ ਨੇ ਉਹ ਦੇਖ ਸਕਦੇ ਨੇ ਇਸ ਚੀਜ਼ ਨੂੰ।
ਹੂੰ ਹੂੰ
ਠੀਕ ਆ, ਤੁਸੀਂ ਯਾਦ ਕਰਾਓ, ਵਿਰੋਧੀ ਹੁੰਦਾ ਜਿਹੜਾ ਉਹ ਹਮੇਸ਼ਾ ਯਾਦ ਕਰਾਉਂਦਾ ਵੀ ਆਹ ਚੀਜ਼ ਦੇਖਣੀ ਚਾਹੀਦੀ ਆ, ਆਹ ਚੀਜ਼ ਕਰਨੀ ਚਾਹੀਦੀ ਆ।
ਹੂੰ
ਜੇ ਹੁਣ ਆਪਾਂ ਵਿਧਾਨ ਸਭਾ ਦੀ ਗੱਲ ਕਰੀਏ, ਵਿਧਾਨ ਸਭਾ 'ਚ ਵਿਰੋਧੀ ਹਮੇਸ਼ਾ ਯਾਦ ਕਰਾਉਂਦੇ ਨੇ ਵੀ ਭਾਈ ਤੁਸੀਂ ਆਹ ਕੰਮ ਕਿਹਾ ਸੀ, ਆਹ ਕਰਿਆ ਨਹੀਂ।
ਹੂੰ
ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਦੇ ਨੇ, ਬੀਜੇਪੀ ਸਰਕਾਰ ਨੂੰ ਘੇਰਦੇ ਨੇ, ਹਰੇਕ ਥਾਂ 'ਤੇ ਵਿਰੋਧੀ ਧਿਰ ਆ ਜਿਹੜੀ ਉਹ ਆਪਦੀ ਗੱਲ ਆ ਜਿਹੜੀ ਉਹ ਚੇਤੇ ਕਰਵਾਉਂਦੀ ਰਹਿੰਦੀ ਆ।
ਹੂੰ
ਤੇ ਇੱਕ ਗੱਲ ਇਹ ਵੀ ਆ ਨਾ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਉੱਪਰ ਵੀ ਸਵਾਲ ਖੜ੍ਹੇ ਹੋਏ ਸੀ ਪਿੱਛੇ ਜਦੋਂ ਉਹਨਾਂ ਨੇ ਸਟੇਜ ਸਾਂਝੀ ਕਰੀ ਸੀ ਸ਼੍ਰੋਮਣੀ ਅਕਾਲੀ ਦਲ ਬਾਦਲ ਕਿਆਂ ਨਾਲ।
ਹੂੰ
ਉਹ ਕਹਿੰਦੇ ਵੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਕਿਵੇਂ ਸਟੇਜ ਸਾਂਝੀ ਕਰ ਸਕਦਾ, ਉਹਦਾ ਇੱਕ ਸੰਸਥਾ, ਉਹਦਾ ਇੱਕ ਸਾਂਝਾ ਸਰਵਉੱਚ ਧਰਮ ਦੀ ਸੰਸਥਾ ਹੈਗੀ।
ਧਰਮ ਦੀ ਸੰਸਥਾ। ਹੂੰ
ਤੇ ਉਹ ਉੱਥੇ ਵੀ ਉਹਨਾਂ ਦੇ ਸਵਾਲ ਖੜ੍ਹੇ ਹੋਏ ਸੀ। ਉਦੋਂ ਵੀ ਉਹਨਾਂ ਨੇ ਕਿਹਾ ਸੀ ਕਿ ਅਸੀਂ ਅਕਾਲੀ ਦਲ ਦੇ ਵਿੱਚੋਂ ਨਿਕਲੀ ਇਹ ਕਮੇਟੀ ਆ, ਕਮੇਟੀ ਦੇ ਵਿੱਚੋਂ ਨਿਕਲਿਆ ਅਕਾਲੀ ਦਲ ਆ, ਅਸੀਂ ਇੱਕ ਦੂਜੇ ਦੇ ਨਾਲ ਖੜਾਂਗੇ।
ਹੂੰ ਹੂੰ
ਉਦੋਂ ਵੀ ਅਜਿਹੇ ਜਿਹੜੀ ਕਿ ਬਿਆਨਬਾਜ਼ੀ ਹੁੰਦੀ ਆਈ ਹੈ।
ਹੂੰ
ਪਰ ਹੁਣ ਦੇਖਦੇ ਹਾਂ ਕਿ ਕੀ ਗੱਲਬਾਤ ਬਣਦੀ ਹੈ ਇਸ ਤੇ।
ਕਿਹਦੀ ਗੱਲ ਮੰਨੀ ਜਾਂਦੀ,
ਹਾਂ, ਕਿਹਦੀ ਗੱਲ ਮੰਨੀ ਜਾਂਦੀ ਹੈ, ਇਹ ਇਹ ਸਵਾਲ
ਚੌੜੇ ਦੇ ਸਮਰਥਕਾਂ ਦੀ ਜਾਂ ਫਿਰ ਸੁਖਬੀਰ ਦੇ ਸਮਰਥਕਾਂ ਦੀ?
ਦੇਖੋ, ਹੈ ਤਾਂ ਪੱਗਾਂ ਵਾਲੀ ਆ ਦੋਨੇ ਪਾਸੇ, ਹੈ ਤਾਂ ਪੱਗਾਂ ਵਾਲੀ ਆ।
ਹੂੰ ਹੂੰ ਬਿਲਕੁਲ।
ਜੇ ਆਪਾਂ ਪੰਜਾਬ, ਹਾਂ, ਨੁਕਸਾਨ ਤਾਂ ਕੌਮ ਦਾ ਹੀ ਆ, ਬੇਸ਼ੱਕ ਉਹ ਚੌੜੇ ਦੇ ਸਮਰਥਕ ਹੋਣ, ਬੇਸ਼ੱਕ ਉਹ ਸੁਖਬੀਰ ਦੇ ਸਮਰਥਕ ਹੋਣ, ਹੈ ਤਾਂ ਪੱਗਾਂ ਵਾਲੀ ਆ, ਹਨਾ।
ਨੁਕਸਾਨ ਤਾਂ ਕੌਮ ਦਾ ਹੀ ਆ। ਹੂੰ।
ਜਿਵੇਂ ਚੁਰਾਸੀ ਦੇ ਵਿੱਚ, ਚੁਰਾਸੀ ਤੋਂ ਪਚਾਨਵੇਂ ਤੱਕ ਜੋ ਦੌਰ ਪੰਜਾਬ ਨੇ ਦੇਖਿਆ ਖਾੜਕੂਵਾਦ, ਚਾਹੇ ਦੀ ਪੁਲਿਸ ਵਾਲੇ ਸੀ ਤੇ ਚਾਹੇ ਦੀ ਖਾੜਕੂ ਸੀ, ਹੈ ਤਾਂ ਉਹ ਪੱਗਾਂ ਵਾਲੀ ਸੀ, ਠੀਕ ਆ।
ਪੰਜਾਬ 'ਚ ਹੋਇਆ, ਚਾਹੇ ਪੁਲਿਸ ਵਾਲੇ ਹੋਣ ਚਾਹੇ ਖਾੜਕੂ ਹੋਣ। ਹੂੰ, ਨੁਕਸਾਨ ਤਾਂ ਪੰਜਾਬ ਦਾ ਹੀ ਹੋਇਆ।
ਇੱਕਾ ਦੁੱਕਾ ਸੀਗੇ ਉਹਦੇ ਵਿੱਚ ਜਿਹੜੇ ਇਧਰ ਖਾੜਕੂ ਸਿੰਘਾਂ ਵਾਲੇ ਭੇਸ ਦੇ ਵਿੱਚ ਗਲਤ ਕੰਮ ਕਰਦੇ ਸੀ, ਬਦਨਾਮੀਆਂ ਖੱਟਦੇ ਸੀ, ਤੇ ਇੱਕਾ ਦੁੱਕਾ ਉਧਰ ਪੁਲਿਸ ਵਾਲੇ 'ਚ ਸੀ।
ਬਦਨਾਮ ਕਰਦੇ। ਹੂੰ। ਜਿਹੜੇ ਜਾਣ।
ਕਿੰਨੇ ਕੁ ਅਫਸਰ ਸੀ ਉਦੋਂ?
ਹੂੰ।
ਉਹੀ ਪੰਜ ਚਾਰ ਅਫਸਰਾਂ ਦੇ ਨਾਮ ਆਉਂਦੇ ਨੇ, ਕੇ ਪੀ ਐਸ ਗਿੱਲ ਹੋ ਗਿਆ, ਸਮੇਤ ਸੈਣੀ ਹੋ ਗਿਆ ਨਾ, ਉਹੀ ਪੰਜ ਚਾਰ ਅਫਸਰ ਨੇ ਜਿਹੜਿਆਂ ਦੇ ਨਾਮ ਸਾਹਮਣੇ ਆ ਜਾਂਦੇ ਨੇ, ਅਜੀਤ ਸੰਧੂ ਵਰਗੇ, ਵੀ ਹਾਂ ਇਹਨਾਂ ਨੇ ਮਾੜਾ ਕੀਤਾ।
ਬਿਲਕੁਲ। ਹੂੰ। ਬਿਲਕੁਲ। ਆਪਾਂ ਅਗਲੇ ਮਸਲੇ ਤੇ ਆ ਜਾਈਏ।
ਹੂੰ
ਕਿਸਾਨਾਂ ਦਾ ਮਸਲਾ ਹੈ। ਕਿਸਾਨ ਕੱਲ੍ਹ ਵੀ ਕੋਸ਼ਿਸ਼ ਕਰ ਰਹੇ ਸੀ ਪਰ ਪਾਰ ਨਹੀਂ ਪਾ ਸਕੇ, ਸ਼ੰਭੂ ਬਾਰਡਰ ਨਹੀਂ ਟੱਪ ਸਕੇ। ਉਹੀ ਅੱਥਰੂ ਗੈਸ ਚੱਲੀ, ਕਿਤੇ ਉਹਨਾਂ ਦੇ ਉੱਤੇ ਫੁੱਲਾਂ ਦੀ ਵਰਖਾ ਹੋਈ ਤੇ ਕਿਤੇ ਉਹਨਾਂ ਨੂੰ ਵਾਪਸ ਭੇਜਿਆ ਗਿਆ। ਤੇ ਅੱਜ ਕਿਸਾਨਾਂ ਨੇ ਕੋਈ ਐਲਾਨ ਨਹੀਂ ਕੀਤਾ। ਕੱਲ੍ਹ ਨੂੰ ਹੁਣ ਦੁਬਾਰੇ ਚਰਚਾ ਕਰ ਰਹੇ ਨੇ ਕਿਸਾਨ ਅੱਗੇ ਵਧਣ ਦੀ ਕਿ ਅੱਗੇ ਕੀ ਰਣਨੀਤੀ ਬਣਾਉਣੀ ਹੈ, ਕਿਉਂਕਿ ਪ੍ਰਧਾਨ ਮੰਤਰੀ ਮੋਦੀ ਵੀ ਹਰਿਆਣੇ ਦੇ ਵਿੱਚ ਆ ਰਹੇ ਨੇ। ਤੇ ਇਸ ਤਰ੍ਹਾਂ ਦੀਆਂ ਗੱਲਾਂ ਦੇ ਵਿੱਚ ਕਿਸਾਨਾਂ ਦਾ ਮਸਲਾ ਇਸ ਤਰ੍ਹਾਂ ਹੀ ਚੱਲਦਾ ਰਹੂ ਜਾਂ ਫਿਰ ਕੋਈ ਹੱਲ ਵੀ ਹੋਊ?
ਦੇਖੋ, ਪਹਿਲੀ ਗੱਲ ਤਾਂ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਪਹਿਲਾਂ ਹੀ ਹੋ ਚੁੱਕਿਆ।
ਹੂੰ
ਜੇ ਕਿਸਾਨ ਚਾਹਣ ਕਿ ਅਸੀਂ ਗਾਂਹ ਵਧਣਾ ਤਾਂ ਕਿਸਾਨ ਵੱਧ ਸਕਦੇ ਨੇ, ਪਰ ਕਿਸਾਨਾਂ ਦੇ ਪੱਲੇ ਜਿਹੜੀ ਚੀਜ਼ ਆ ਨਾ, ਉਹ ਨਹੀਂ ਪੈਣੀ, ਏਕਤਾ ਨਹੀਂ ਹੈਗੀ।
ਹੂੰ। ਏਕਤਾ ਨਹੀਂ ਹੈਗੀ ਇਸ ਵੇਲੇ।
ਆਪਾਂ ਪਿਛਲੇ ਦਿਨਾਂ ਦੇ ਵਿੱਚ ਵੀ ਗੱਲ ਕੀਤੀ ਸੀ ਕਿ ਬੱਤੀ ਜਥੇਬੰਦੀਆਂ ਤੋਂ ਚਾਲੀ ਪੰਜਾਹ ਬਣ ਕੇ ਆ ਗਈਆਂ ਸੀ,
ਉਹਨਾਂ ਚੋਂ ਘੱਟੋ ਘੱਟ ਅੱਧੀਆਂ ਵੀ ਇਕੱਠੀਆਂ ਹੋ ਜਾਣ ਫਿਰ ਵੀ ਕੁਝ ਬਣ ਜੂ।
ਠੀਕ ਹੈ। ਹੁਣ ਮਸਲਾ ਕੀ ਆ? ਮਸਲਾ ਇਹ ਆ ਕਿ ਕਿਸਾਨਾਂ ਦੇ ਇੱਕ ਆਗੂ ਮਰਨ ਵਰਤ ਤੇ ਬੈਠਾ ਜਗਜੀਤ ਸਿੰਘ ਡੱਲੇਵਾਲ, ਉਸ ਦਾ ਪਤਾ ਲੈਣ ਦੇ ਲਈ ਅੱਜ ਪਟਿਆਲਾ ਰੇਂਜ ਦੇ ਡੀ I ਜੀ ਪਹੁੰਚਦੇ ਨੇ, ਮਨਦੀਪ ਸਿੱਧੂ, ਤੇ ਉਹਨਾਂ ਦਾ ਪਤਾ ਲੈਣ ਦੇ ਲਈ ਉੱਥੇ ਚਰਚਾਵਾਂ ਹੁੰਦੀਆਂ ਨੇ।
ਸਿੱਧੂ। ਹੂੰ।
ਉਹ ਉੱਥੇ ਕਿਸਾਨਾਂ ਨੇ ਕੀ ਕਰਿਆ ਅੱਜ? ਕਿਸਾਨਾਂ ਨੇ ਟਰਾਲੀਆਂ ਨੂੰ ਇੱਕ ਦੂਜੇ ਦੇ ਨਾਲ ਜੋੜ ਕੇ ਵੈਲਡ ਕਰਨਾ ਸ਼ੁਰੂ ਕਰਤਾ
ਵੀ ਕਿਤੇ ਚੱਕ ਕੇ ਨਾ ਲੈ ਜਾਣ।
ਵੀ ਜਗਜੀਤ ਸਿੰਘ ਡੱਲੇਵਾਲ ਨੂੰ ਕਿਤੇ ਚੱਕ ਕੇ ਨਾ ਲੈ ਜਾਣ ਉੱਥੋਂ, ਜਿਵੇਂ ਆਹ ਚੌਦਾਂ ਪੰਦਰਾਂ ਦਿਨ ਪਹਿਲਾਂ ਲੈ ਕੇ ਗਏ ਸੀਗੇ, ਡੀ ਐਮ ਸੀ ਦੇ ਵਿੱਚ ਭਰਤੀ ਕਰਵਾਤਾ ਸੀ।
ਪਹਿਲਾਂ ਲੈ ਗਏ ਸੀ। ਹੂੰ। ਬਿਲਕੁਲ।
ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਆ ਉਹ ਲਗਾਤਾਰ ਦਿਨ ਪ੍ਰਤੀ ਦਿਨ ਵਿਗੜਦੀ ਜਾ ਰਹੀ ਆ।
ਹੂੰ
ਜਿਹੜੀ ਸਿਹਤ ਦਾ ਹਵਾਲਾ ਦੇ ਕੇ ਉਹ ਪਹਿਲਾਂ ਲੈ ਕੇ ਗਏ ਸੀ ਵੀ ਅਸੀਂ ਚੈੱਕਅਪ ਕਰਾਉਣਾ, ਵੀ ਕਿਤੇ ਉਸ ਨੂੰ ਚੁੱਕ ਕੇ ਨਾ ਲੈ ਜਾਣ। ਦੂਸਰੀ ਗੱਲ, ਇਸ ਦੇ ਉੱਪਰ ਵਿਰੋਧੀ ਧਿਰ ਨੂੰ ਸਖਤੀ ਨਾਲ ਬੋਲਣਾ ਚਾਹੀਦਾ। ਲੋਕ ਸਭਾ ਦੇ ਵਿੱਚ ਜਿਹੜੇ ਆਪਣੇ ਲੋਕਾਂ ਦੇ ਨੁਮਾਇੰਦੇ ਹੁੰਦੇ ਆ, ਜੇਕਰ ਆਪਣੇ ਸੰਗਰੂਰ ਦੇ ਵਿੱਚੋਂ ਆਪਾਂ ਦੋ ਢਾਈ ਲੱਖ ਵੋਟ ਤੇ ਜਿਤਾ ਕੇ ਕਿਸੇ ਨੂੰ ਤੋਰਤਾ ਤਾਂ ਉਹ ਬੰਦੇ ਨੂੰ ਉੱਥੇ ਬੋਲਣਾ ਚਾਹੀਦਾ ਗੜਸ ਨਾਲ ਵੀ ਮੇਰੇ ਮਗਰ ਮੇਰੇ ਜਿਹੜੇ ਲੋਕ ਨੇ, ਮੇਰੀ ਪਾਰਲੀਮੈਂਟ ਦੇ ਲੋਕ ਨੇ, ਲੋਕ ਸਭਾ ਦੇ ਲੋਕ ਨੇ, ਉਹ ਮੇਰੇ ਨਾਲ ਖੜੇ ਨੇ, ਉਹਨਾਂ ਨੇ ਮੈਨੂੰ ਜਿਤਾ ਕੇ ਆਪਦੇ ਮੁੱਦੇ ਹੱਲ ਕਰਾਉਣ ਦੇ ਲਈ ਭੇਜਿਆ, ਠੀਕ ਹੈ।
ਹੂੰ ਹੂੰ
ਉੱਥੇ ਕੀ ਆ, ਉੱਥੇ ਇੱਕ ਦੂਜੇ ਨਾਲ ਹੱਥ ਮਿਲਾਇਆ, ਸਤਿ ਸ੍ਰੀ ਅਕਾਲ ਕੀਤੀ, ਹੈਲੋ ਹਾਈ ਕੀਤੀ, ਕਿਸੇ ਨੂੰ ਕੋਈ ਯਾਦ ਹੀ ਚੇਤੇ ਨਹੀਂ ਹੁੰਦਾ। ਬਾਹਰ ਮੀਡੀਆ ਜਦੋਂ ਦੇਖ ਲੈਂਦੇ ਨੇ ਉਦੋਂ ਸਾਰਾ ਕੁਝ ਯਾਦ ਆ ਜਾਂਦਾ, ਉਦੋਂ ਸਾਰਾ ਕੁਝ ਪਤਾ ਲੱਗ ਜਾਂਦਾ।
ਹੂੰ
ਤੇ ਇੱਕ ਹਰਿਆਣੇ ਦੇ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟੜ, ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ, ਕਹਿੰਦੇ ਕਿ ਕਿਸਾਨ ਪੈਦਲ ਕਿਉਂ ਆ ਰਹੇ ਨੇ, ਹੋਰ ਵੀ ਢੰਗ ਤਰੀਕੇ ਹੈਗੇ ਨੇ, ਸਾਧਨਾਂ ਤੇ ਕਿਉਂ ਨਹੀਂ ਆਉਂਦੇ, ਹਨਾ।
ਖੱਟੜ, ਹੋਰ ਵੀ ਸਾਧਨ ਹੈਗੇ ਆ।
ਵੀ ਜੇ ਕਿਸਾਨ ਟਰੈਕਟਰ ਤੇ ਜਾਂਦੇ ਨੇ ਜਾਂ ਟਰੈਕਟਰ ਟਰਾਲੀ ਲੈ ਕੇ ਜਾਂਦੇ ਨੇ, ਫੇਰ ਤੁਸੀਂ ਕਹਿੰਦੇ ਹੋ ਕਿ ਕਿਸਾਨ ਇੱਥੇ ਆ ਕੇ ਇਹ ਦੱਬ ਲੈਣਗੇ, ਐਂ ਕਰ ਦੇਣਗੇ, ਉਹ ਕਰ ਦੇਣਗੇ, ਹਨਾ।
ਹੂੰ ਇਹਦਾ ਜਵਾਬ ਵੀ ਦਿੱਤਾ ਸਰਵਣ ਪੰਧੇਰ ਨੇ।
ਹਾਂ, ਸਰਵਣ ਪੰਧੇਰ ਨੇ ਇਹਦਾ ਜਵਾਬ ਦਿੱਤਾ ਵੀ ਤੁਸੀਂ ਹਾਂ ਵੀ ਤੁਸੀਂ ਸਲਾਹ ਕਰਿਆ ਕਰੋ ਵੀ ਰਮਨੀਤ ਹਾਂ ਵੀ ਰਵਨੀਤ ਸਿੰਘ ਬਿੱਟੂ ਕਹਿੰਦੇ ਨੇ ਵੀ ਕਿਸਾਨ ਆ ਕੇ ਸਾਡੇ ਨਾਲ ਗੱਲਬਾਤ ਕਰ ਲੈਣ, ਅਸੀਂ ਖੁੱਲ੍ਹੀ ਚਰਚਾ ਦੇ ਲਈ ਤਿਆਰ ਹਾਂ।
ਪਹਿਲਾਂ ਤਾਂ ਕਹਿੰਦੇ ਸੀ ਵੀ ਤੁਸੀਂ ਪੈਦਲ ਆਓ, ਵੀ ਤੁਹਾਡਾ ਦਿਮਾਗੀ ਸੰਤੁਲਨ ਠੀਕ ਨਹੀਂ, ਅਵਾ ਤਵਾ ਬੋਲਦੇ ਆ। ਹੂੰ
ਖੱਟਰ ਸਾਹਿਬ ਕਹਿੰਦੇ ਨੇ ਵੀ ਜੇ ਤੁਸੀਂ ਇੱਧਰ ਕਿਸਾਨ ਹਰਿਆਣੇ ਵੱਲ ਆ ਗਏ ਤਾਂ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਆ ਉਹ ਖਰਾਬ ਹੋ ਜੂ, ਠੀਕ ਹੈ।
ਹੂੰ
ਅਜਿਹੇ ਜਿਹੜੇ ਬਿਆਨ ਨੇ ਉਹ ਬਿਆਨ ਕਿਸਾਨਾਂ ਤੇ ਹੀ ਕਿਉਂ ਦਾਗੇ ਜਾਂਦੇ ਨੇ, ਕਿਸਾਨ ਲੀਡਰਾਂ ਤੇ ਹੀ ਕਿਉਂ ਦਾਗੇ ਜਾਂਦੇ ਨੇ?
ਹੂੰ
ਜਾਂ ਤਾਂ ਇੱਥੇ ਇਹ ਹੋਊ ਵੀ ਕਿਸਾਨ ਲੀਡਰ ਕੋਈ ਸਿਕਿਉਰਿਟੀ ਨਹੀਂ ਲੈਂਦੇ, ਜਾਂ ਕਿਸਾਨ ਲੀਡਰਾਂ ਦੇ ਹੱਥ ਦੇ ਵਿੱਚ ਕੋਈ ਪਾਵਰ ਨਹੀਂ ਹੋਣੀ, ਜਾਂ ਕਿਸਾਨ ਲੀਡਰ ਕਿਸੇ ਸੱਤਾ ਧਿਰ ਦਾ ਹਿੱਸਾ ਨਹੀਂ ਬਣਦੇ, ਇਹ ਵੀ ਗੱਲ ਹੋ ਸਕਦੀ ਆ, ਠੀਕ ਹੈ।
ਹੂੰ ਹੂੰ
ਜਿਹੜਾ ਅੰਦੋਲਨ ਆ, ਅੰਦੋਲਨਕਾਰੀਆਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਵਰਾਉਣੇ, ਕੱਲ੍ਹ ਜਿਵੇਂ ਹੁਣ ਇੱਕ ਉਸ ਨੂੰ ਇਹੀ ਕਹਾਂਗੇ ਕਿ ਇੱਕ ਤਰ੍ਹਾਂ ਦਾ ਪਖੰਡਵਾਦ ਹੀ ਸੀ ਜਿਹੜਾ ਫੁੱਲ ਸਿੱਟਦੇ, ਠੀਕ ਹੈ।
ਫੁੱਲ ਸੁੱਟਣਾ।
ਵੀ ਇਸ ਤੋਂ ਪਹਿਲਾਂ ਵੀ ਤਾਂ ਉਹੀ ਕਿਸਾਨ ਸੀ ਜਿਨ੍ਹਾਂ ਦੇ ਉੱਪਰ ਤੁਸੀਂ ਲਗਾਤਾਰ ਧੜਾ ਧੜ ਗੋਲੀਆਂ ਚਲਾਈਆਂ, ਸ਼ੁਭਕਰਨ ਦੀ ਮੌਤ ਹੁੰਦੀ ਆ ਖਨੌਰੀ ਬਾਰਡਰ ਤੇ, ਠੀਕ ਹੈ।
ਹੂੰ
ਉਹਦਾ ਜਿਹੜਾ ਕਿ ਇਲਜ਼ਾਮ ਲੱਗਦਾ ਉਹਨਾਂ ਦੇ ਉੱਪਰ, ਹਨਾ, ਉਹ ਹਲੇ ਚਲੋ ਜਿਹੜੀਆਂ ਬਾਅਦ ਦੀਆਂ ਗੱਲਾਂ ਨੇ, ਪਰ ਉੱਥੇ ਪੰਜਾਬ ਸਰਕਾਰ ਵੀ ਕਿੰਨਾ ਕੁ ਖੜੀ ਆ ਨਾਲ।
ਇਲਜ਼ਾਮ ਲੱਗਦਾ ਵੀ ਪੁਲਿਸ ਨੇ। ਹੂੰ ਹੂੰ
ਪੰਜਾਬ ਸਰਕਾਰ ਜੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠਣ ਨੂੰ ਤਿਆਰ ਹੁੰਦੇ ਨੇ, ਤਾਂ ਪੰਜਾਬ ਦੀ ਪੁਲਿਸ ਉਹਨਾਂ ਨੂੰ ਚੱਕ ਕੇ ਰਾਤ ਨੂੰ ਢਾਈ ਵਜੇ ਲਿਆ ਕੇ ਡੀ ਐਮ ਸੀ ਭਰਤੀ ਕਰਾ ਦਿੰਦੀ ਹੈ।
ਹੂੰ ਮੀਡੀਆ ਨੂੰ ਵੀ ਇੱਕ ਕਿਲੋਮੀਟਰ ਪਿੱਛੇ ਰਹਿਣ ਦੇ ਹੁਕਮ ਜਾਰੀ ਹੋ ਜਾਂਦੇ ਆ।
ਮੀਡੀਆ ਨੂੰ ਇੱਕ ਕਿਲੋਮੀਟਰ ਪਿੱਛੇ ਰਹਿਣ ਦੀ ਹਦਾਇਤ ਦਿੱਤੀ ਹੈ। ਮੀਡੀਆ ਕੋਲੇ ਕੀ ਹੁੰਦਾ, ਇੱਕ ਮਾਈਕ ਹੁੰਦਾ, ਇੱਕ ਕੈਮਰੇ ਹੁੰਦੇ, ਹੋਰ ਤਾਂ ਮੀਡੀਆ ਕੋਲੇ ਕੁਛ ਨਹੀਂ ਹੁੰਦਾ।
ਹੂੰ ਮਤਲਬ ਇਹੀ ਦਿਖਾਉਣ ਦੀ ਕੋਸ਼ਿਸ਼ ਸੀ ਕਿ ਤੁਸੀਂ ਵੀ ਨੇੜੇ ਨਾ ਜਾਓ, ਜਿਹੜਾ ਕੁਝ ਹੁੰਦਾ ਉੱਥੇ ਦਿਖਾਓ ਨਾ।
ਦਿਖਾਉਣ ਦੀ ਨਹੀਂ ਕੋਸ਼ਿਸ਼ ਇਸ ਦੇ ਵਿੱਚ ਇਹ ਸੀਗਾ ਕਿ ਕਾਬਜ਼ ਕੀਤਾ ਜਾਵੇ, ਹਰ ਕਿਸੇ ਤੇ ਕਬਜ਼ਾ ਕਰ ਲਓ, ਵੀ ਬੋਲਣ ਦੀ ਜਿਹੜੀ ਆਜ਼ਾਦੀ ਆ ਉਸ ਨੂੰ ਖੋਹ ਲਓ।
ਹੂੰ ਉਧਰੋਂ ਕਿਸਾਨਾਂ ਦੀ, ਉਧਰੋਂ ਮੀਡੀਆ ਦੀ,
ਉਧਰੋਂ ਕਿਸਾਨਾਂ ਦੀ, ਮੀਡੀਆ ਦੀ ਵੀ ਜੋ ਇਹ ਬੈਠੇ ਆ ਉਹੀ ਕੁਛ ਚੱਲੇ, ਬਸ ਕੁਛ ਵੀ ਨਾ ਪਤਾ ਲੱਗੇ।
ਹੋ ਰਿਹਾ ਪਤਾ ਨਾ ਲੱਗੇ ਕਿਸੇ ਨੂੰ।
ਕਿਸਾਨ ਇੱਕ ਸੌ ਇੱਕ ਮਰਜੀਵੜਿਆਂ ਦਾ ਜਥਾ ਅੱਗੇ ਲੈ ਕੇ ਜਾਂਦੇ ਨੇ ਤੇ ਫਿਰ ਉਹਨਾਂ ਦੇ ਕਦੇ ਮਿਰਚਾਂ ਪਾਈਆਂ ਜਾਂਦੀਆਂ ਅੱਖਾਂ ਦੇ ਵਿੱਚ, ਮਿਰਚਾਂ ਵਾਲੀ ਸਪਰੇਅ ਹੁੰਦੀ ਆ, ਅੱਥਰੂ ਗੈਸ ਸਿੱਟੀ ਜਾਂਦੀ ਆ।
ਅੱਥਰੂ ਗੈਸ, ਹਾਂ
ਕਿਸਾਨਾਂ ਦੇ ਉੱਪਰ ਜੋ ਤਸ਼ੱਦਦ ਹੁੰਦਾ ਉਹ ਸਾਰਿਆਂ ਨੇ ਦੇਖਿਆ, ਪਰ ਜੋ ਅਗਲੀ ਰਣਨੀਤੀ ਆ ਉਹ ਦੇਖਣ ਵਾਲੀ ਹੈ ਕਿ ਕੀ ਹੋਏਗੀ ਕੀ ਨਹੀਂ ਹੋਏਗੀ।
ਕੱਲ੍ਹ ਨੂੰ। ਹੂੰ
ਤੁਸੀਂ ਇਹ ਦੇਖੋ, ਹਰਿਆਣਾ ਪੰਜਾਬ ਦੇ ਬਾਰਡਰਾਂ ਤੇ ਸਿਕਿਉਰਿਟੀ ਜਿਹੜੀ ਉਹ ਤਾਇਨਾਤ ਕੀਤੀ ਗਈ ਹੈ, ਯੂਪੀ ਵਾਲੇ ਸਾਈਡ ਵੀ ਜਿਹੜੀ ਸਿਕਿਉਰਿਟੀ ਆ ਉਹ ਵੀ ਤਾਇਨਾਤ ਕਰ ਦਿੱਤੀ ਆ, ਕਿਉਂਕਿ ਮੋਦੀ ਸਾਹਿਬ ਜਿਹੜੇ ਕਿ ਨੌ ਸਾਲਾਂ ਦੇ ਬਾਅਦ ਹਰਿਆਣੇ ਦੇ ਵਿੱਚ ਆ ਰਹੇ ਨੇ।
ਹੂੰ ਹੂੰ
ਹਰਿਆਣੇ ਨੂੰ ਹੁਣ ਕੀ ਦੇ ਕੇ ਜਾਂਦੇ ਨੇ ਉਹ ਤਾਂ ਕੱਲ੍ਹ ਨੂੰ ਪਤਾ ਲੱਗੇਗਾ। ਜਿਵੇਂ ਫਿਰੋਜ਼ਪੁਰ ਦੇ ਵਿੱਚ ਹੋ ਸਕਦਾ ਫਿਰੋਜ਼ਪੁਰ ਦੇ ਵਿੱਚ ਆਏ ਸੀਗੇ ਮੋਦੀ ਸਾਹਿਬ ਪੰਜਾਬ 'ਚ, ਤਾਂ ਰਸਤੇ 'ਚੋਂ ਮੁੜ ਗਏ ਸੀਗੇ।
ਰਸਤੇ ਮੁੜ ਗਏ, ਹੂੰ
ਹੋ ਸਕਦਾ ਉੱਥੇ ਵੀ ਕੁਛ ਇੱਦਾਂ ਦਾ ਨਾ ਵਾਪਰ ਜੇ, ਪਰ ਚਲੋ ਦੇਖਦੇ ਹਾਂ ਕੀ ਹੁੰਦਾ ਕੱਲ੍ਹ ਤੱਕ।
ਹੋ ਜੇ। ਹੂੰ ਹੂੰ
ਤਾਂ ਬਾਕੀ ਆਪਣੇ ਦਰਸ਼ਕ ਸਿਆਣੇ ਨੇ, ਦੇਖ ਲੈਣਗੇ ਕਿ ਕਿੰਨਾ ਕੁ ਕੁਛ ਪੱਲੇ ਪੈਂਦਾ, ਕਿੰਨਾ ਕੁਛ ਨਹੀਂ।
ਹੂੰ ਠੀਕ ਹੈ, ਤਾਂ ਇਹ ਸੀ ਅੱਜ ਦੇ ਤਿੰਨ ਮਸਲਿਆਂ ਦੇ ਉੱਤੇ ਚਰਚਾ, ਜਿਨ੍ਹਾਂ ਦੇ ਵਿੱਚ ਕਿਸਾਨਾਂ ਦੀ ਗੱਲ ਹੋਈ ਹੈ ਤੇ ਇਸ ਤੋਂ ਇਲਾਵਾ ਨਰੈਣ ਸਿੰਘ ਚੌੜਾ ਨੂੰ ਪੰਥ ਵਿੱਚੋਂ ਛੇਕੇ ਜਾਣ ਦੇ ਮਸਲੇ ਉੱਤੇ ਗੱਲਬਾਤ ਕੀਤੀ ਹੈ ਅਤੇ ਇਸ ਤੋਂ ਇਲਾਵਾ ਜੋ ਸ਼੍ਰੋਮਣੀ ਅਕਾਲੀ ਦਲ ਦੀ ਸੁਧਾਰ ਲਹਿਰ ਭੰਗ ਕਰਨ ਦਾ ਐਲਾਨ ਕੀਤਾ ਗਿਆ ਹੈ ਬਾਗੀਆਂ ਦੇ ਵੱਲੋਂ, ਇਹ ਸਾਰੇ ਮਸਲਿਆਂ ਤੇ ਗੱਲਬਾਤ ਕੀਤੀ ਹੈ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਸਾਨੂੰ ਦਿਓ ਇਜਾਜ਼ਤ, ਧੰਨਵਾਦ।